ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਸੱਤ ਗਾਵਾਂ ਨੇ। ਇੱਕ ਬਾਈ ਤਾਜੀ ਸੂਈ ਹੈ ਜਰਸੀ ਟੌਪ ਕਲਾਸ ਤੇ ਬਾਕੀ ਛੇ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਬਾਈ?
ਜਿਹੜੇ ਸਲਾਦਪੁਰਾ ਦੇ ਹੈਗੇ ਜੀ, ਇੱਕ ਸਾਈਡ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਰਾਏ ਨੇ, ਤਿੰਨਾਂ ਦੇ ਵਿਚਾਲੇ ਜੇ ਪਿੰਡ ਆ ਜਾਂਦਾ ਜੀ ਆਪਣਾ।
ਠੀਕ ਹੈ ਜੀ। ਓਕੇ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਜਰਸੀ ਆ, ਜਰਸੀ ਟੌਪ ਕਲਾਸ।
ਹਾਂਜੀ, ਜਰਾ- ਜਰਸੀ ਬਾਈ ਜੀ। ਹਾਂ, ਪਲੂਣ ਹੀ ਸੂਈ ਹੈ ਬਾਈ ਜੀ, ਦੋ ਦੰਦ ਵੱਛੀ ਆ।
ਕਿਹੜਾ ਸੂਆ ਸੂਈ ਹੈ? ਦੋ ਦੰਦ, ਪਹਿਲਾ ਸੂਆ।
ਹਾਂ, ਇਹ ਕੱਲ ਸੂਈ ਹੈ ਜੀ ਦੁਪਹਿਰੇ ਜੀ ਦੋ ਕੁ ਵਜੇ।
ਕਦੋਂ ਸੂਈ ਹੈ ਭਰਾ? ਠੀਕ ਆ। ਬੱਚਾ ਕੀ ਦੇਤਾ?
ਹਾਂਜੀ, ਵੱਛੀ ਦਿੱਤੇ ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ ਹਾਂਜੀ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਵੀ ਇੱਕ ਨੰਬਰ ਆ।
ਹਾਂਜੀ।
ਜੇਰ ਜੂਰ ਓਕੇ ਬਾਈ, ਠੀਕ ਆ।
ਬੈੜ ਜੇਰ ਜੂ ਸਭ ਕੁਝ ਓਕੇ ਜੀ। ਹਾਂ, ਸਭ ਕੁਝ ਓਕੇ।
ਫੇਸ ਬੜਾ ਚੰਗਾ, ਬਰੀਡ ਚੰਗੀ ਹੈ, ਲੇਵਾ ਬੜਾ ਕਮਾਲ ਦਾ ਹਨਾ।
ਹਾਂਜੀ, ਹਾਂ, ਲੇਵਾ ਲੂਵਾ ਪੂਰਾ ਫਿਟਿੰਗ ਆਰਡਰ ਜੀ।
ਕਿੰਨਾ ਦੁੱਧ ਦੇ ਦੂ? ਦੁੱਧ ਕਿੰਨਾ ਕੁ ਦੇ ਦੂ ਐਸਟੀਮੇਟ ਜਾਂ?
ਬਾਈ ਜੀ ਦੇਖੋ, ਇਹ ਉਮਰ ਦੀ ਛੋਟੀ ਆ, ਮੇਰੇ ਹਿਸਾਬ ਨਾਲ ਵੀ ਫਿਰ ਵੀ ਚੌਦਾਂ ਪੰਦਰਾਂ ਲੀਟਰ ਵੱਛੀ ਨੇ ਚਵਾ ਦੇਣਾ ਜੀ, ਖਰੀ ਆ ਬੈਠ ਜੀ।
ਹੂੰ ਲੇਵਾ ਬੜਾ ਚੰਗਾ ਹਨਾ, ਸਫਾਈ ਬੜੀ ਆ ਨਾ ਲੇਵੇ ਦੀ।
ਅਗਲੇ ਯਾਰ ਨੂੰ ਤਾਂ ਮਤਲਬ ਗੱਲਾਂ ਹੀ ਹੋਰ ਕਰ ਜੂ। ਹਾਂ, ਬਹੁਤ ਸਾਫ ਸੁਥਰੀ ਬੈੜ ਹੈ ਜੀ।
ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਦੇ ਥਣ। ਹਜੇ ਵੱਛੀ ਹੋਈ ਆ ਮੰਨ ਕੇ ਚੱਲ, ਉਮਰ ਕੁਛ ਨਹੀਂ ਗੀ।
ਹਾਂਜੀ, ਦੋ ਦੰਦ ਆ ਬਾਈ ਜੀ, ਇਕੱਲੀ ਕਹਿਣ ਦੀ ਨਹੀਂ ਗੱਲ ਜੀ, ਚੈੱਕ ਕਰਕੇ ਲੈ ਕੇ ਜਾਵੇ ਬੰਦਾ।
ਹੂੰ ਸਹੀ ਆ ਬਾਈ, ਵੱਛੀ ਹੋਈ ਆ, ਹਜੇ ਉਮਰ ਬਹੁਤ ਛੋਟੀ ਆ, ਦੋ ਦੰਦ ਤੇ ਲੇਵਾ ਦੇਖੋ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਬਾਈ।
ਹਾਂ ਜਿਹੜਾ ਹਾਂ ਹਾਂਜੀ, ਹਾਂ, ਇਹ ਤਾਂ ਅਗਲੇ ਸੂਏ ਨੂੰ ਜਦੋਂ ਮਤਲਬ ਉਮਰ ਚ ਜੋ ਜਾਣਾ ਬਹੁਤ ਵਧੀਆ ਬਣ ਜੂ ਜੀ।
ਹਾਂ ਬਿਊਟੀ ਸਹੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਿਊਟੀ ਇੱਕ ਨੰਬਰ, ਫੇਸ ਫੂਸ ਬੜਾ ਚੰਗਾ, ਪ੍ਰਿੰਟ ਚੰਗਾ, ਕਮਾਲ ਆ ਬਾਈ।
ਅਰੇ ਹਾਂਜੀ, ਪਿਓਰ ਦੋ ਦੰਦ ਆ ਜੀ।
ਬੜੀ ਸਫਾਈ ਆ ਨਾ ਬੈਡ ਦੀ, ਲੇਵੇ ਦੀ।
ਇੱਕ ਤਾਂ ਇਕੱਲਾ ਕਹਿਣ ਦੀ ਹੁੰਦਾ ਕਿ ਬੰਦਾ ਚੈੱਕ ਕਰਕੇ ਲੈ ਕੇ ਜਾਵੇ, ਜਿਹੜਾ ਪਰਖ ਵਾਲਾ ਬੰਦਾ ਲਿਆਵੇ ਬੰਦਾ ਨਾਲ, ਕੋਈ ਦਿੱਕਤ ਨਹੀਂ ਜੀ।
ਹੂੰ ਸਹੀ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ, ਸੂਈ ਸਵਾਈ ਬਾਈ। ਬੱਚਾ ਵੀ ਵੱਛੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਨਾ ਪੁੱਤ,
ਵੱਛੀ ਵੀ ਬਹੁਤ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ।
ਹੌਲੀ ਪੁੱਤ, ਹੌਲੀ ਹੌਲੀ। ਹਾਂਜੀ
ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਆਊਗੀ, ਮੱਝ ਨਾਲ ਦਾ ਦੁੱਧ ਦੇਣਾ, ਪੂਰਾ ਫੈਂਟ ਵਾਲਾ ਦੁੱਧ ਹੋਊਗਾ। ਲੇਵੇ ਦੀ ਸਫਾਈ ਦੇਖੋ ਬਾਈ, ਕਮਾਲ ਦੀ ਆ। ਡਿਜ਼ਾਈਨ ਚੈੱਕ ਕਰੋ ਲੇਵੇ ਦਾ, ਇੱਕ ਨੰਬਰ ਆ ਬਾਈ, ਕਿਆ ਬਾਤ ਆ। ਬੜੀ ਸਫਾਈ ਆ ਨਾ ਬਾਈ ਲੇਵੇ ਦੀ।
ਹਾਂਜੀ, ਬਾਹਲੀ ਸਾਫ ਸੁਥਰੀ ਵੱਛੀ ਹੈ ਜੀ,
ਹੂੰ ਆਰਡਰ ਦੇਖੋ, ਥਣ ਦੀ ਵਿੱਥੀ ਚੈੱਕ ਕਰ ਲਓ, ਕਮਾਲ ਦੀ ਆ। ਭਾਂਡਾ ਬਹੁਤ ਚੰਗਾ ਕਰਮ ਵਾਲੀ, ਦੁੱਧ ਵਾਲਾ ਪੀਸ ਆ।
ਬਾਹਲੀ ਸਾਫ ਹੈ ਜਿਵੇਂ ਮੰਨ ਲਓ ਫੋਟੋਆਂ ਹੁੰਦੀਆਂ ਜੀ ਇਸ ਤਰ੍ਹਾਂ ਜੀ ਸਾਰੀ ਸਫਾਈ ਫੋਟੋ।
ਸਹੀ ਗੱਲ ਆ ਬਈ। ਹੂੰ ਪੂਰੀ ਵਿੱਥੀ ਦੇ ਥਣ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਦਿਆਂਗੇ।
ਹਾਂਜੀ, ਬਾਕੀ ਠੰਡੀ ਠੁੰਡੀ ਦਾ ਵੀ ਕੋਈ ਅੰਤ ਨਹੀਂ ਜੀ, ਐ ਨਹੀਂ ਗੱਲ ਕੋਈ ਮੰਨ ਲਾ ਜਿਵੇਂ ਪਹਿਲਣਾ ਕੋਈ ਲੱਤ ਛੱਡਦਾ ਵਹਿਮ ਹੋਊ ਬੰਦੇ ਨੂੰ, ਜਮਾਂ ਹੀ ਨਹੀਂ ਕੋਈ ਔਲ ਸ਼ੌਲਾ ਤਾਂ ਕੰਮ ਹੀ ਨਹੀਂ ਜੀ ਕੋਈ, ਬਹੁਤ ਠੰਡੀ ਹੈ।
ਮੁੱਲ ਕੀ ਆ ਬਾਈ? ਜਾਇਜ਼। ਹਾਂ ਸਹੀ ਗੱਲ ਹੈ, ਠੰਡੀ ਬਹੁਤ। ਹੂੰ ਮੁੱਲ ਕੀ ਹੈ? ਜਾਇਜ਼ ਆ।
ਬਾਈ ਦੇਖੋ, ਮੁੱਲ ਅੱਗੇ ਵੀ ਆਪਣੇ ਜਾਇਜ਼ ਹੀ ਹੁੰਦਾ, ਜਿਹਦੇ ਅੱਗੇ ਬੰਦੇ ਲੈ ਜਾਂਦੇ ਆ ਪਤਾ ਹੀ ਹੈ ਹਨਾ।
ਸਹੀ ਆ ਬਾਈ।
ਜਿਹਨੇ ਆਪਾਂ ਵਾਧੇ ਘੱਟੇ ਵਾਲੀਆਂ ਗੱਲਾਂ ਤਾਂ ਬਾਹਲੀਆਂ ਕਰਦੇ ਨਹੀਂਗੇ।
ਹੂੰ
ਜਾਣੀ ਬਾਈ ਜੀ ਇਹ ਤਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬੱਚੀ।
ਚੱਕ ਬਾਈ, ਜਮਾ ਜਾਇਜ਼ ਮੁੱਲ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂ ਹਾਂ, ਕੋਈ ਔਲ ਸ਼ੌਲ ਨਹੀਂ ਹੋਊ, ਸੀਲ ਠੰਡੀ ਹੋਊ, ਜੇਰ ਜੱਪਾ ਬਿਲਕੁਲ ਸਾਫ਼, ਮਗਰ ਬੱਚੀ ਦੋ ਦੰਦ ਬੰਦਾ ਦੇਖ ਕੇ ਲੈ ਕੇ ਜਾਵੇ, ਇਕੱਲੀਆਂ ਕਹਿਣ ਦੀਆਂ ਗੱਲਾਂ ਨਾ ਮੰਨੇ ਬੰਦਾ ਵੀ ਖਣੀ ਬੰਦਾ ਬਾਈ ਕਹੀ ਜਾਂਦਾ ਤੇ ਖਣੀ ਵਾਧੂ ਗੱਲਾਂ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ, ਆਪਾਂ ਜਿੰਨੀ ਗੱਲ ਹੁੰਦੀ ਉਨੀ ਕਰਦੇ ਆ।
ਓਕੇ ਬਾਈ, ਓਕੇ। ਹੂੰ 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 ਸਹੀ ਹੈ ਜੀ। ਓਕੇ ਬਾਈ, ਮਾਰ ਦੋ ਬਾਈ ਧਾਰਾਂ।
ਹਾਂਜੀ,
ਹੈ ਬਾਈ ਠੰਡੀ ਤਾਂ ਫੁੱਲ ਲੱਗ ਨਹੀਂ ਜੀ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਠੰਡੀ ਤਾਂ ਬਾਹਲੀ ਹੈ ਜੀ ਬੱਚੀ, ਸੁਭਾਅ ਤਾਂ ਬਾਹਲੀ ਠੰਡੀ ਹੈ ਜੀ ਬੱਚੀ, ਮਤਲਬ ਹੀ ਨਹੀਂ ਕੋਈ।
ਹਾਂ ਵੱਡੀ ਗੱਲ ਯਾਰ ਬੱਚਾ ਮਗਰ ਵੱਛੀ ਆ, ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ, ਜੂਠੇ ਮਿੱਠੇ ਖਾ ਕੇ ਵੱਛੀ ਨਾਲ ਹੀ ਰਲ ਜਾਂਦੀ ਆ। ਤੇ ਬਾਕੀ ਮੁੱਲ ਵੀ ਜਾਇਜ਼ ਆ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾੜਾ ਮੋਟਾ ਮਾਨਤਾਨ ਹੋਊਗਾ, ਜ਼ਿਆਦਾ ਮਾਨਤਾਨ ਨਹੀਂ ਹੋਣਾ।
ਲੈ ਕਰੀ ਬੱਚੀ ਇੱਧਰ ਬੱਚੇ ਨੂੰ।
ਮੁੱਲ ਪਹਿਲਾਂ ਹੀ ਜਾਇਜ਼ ਆ, ਖਿੱਚ ਕੇ ਜਾਇਜ਼ ਰੱਖਿਆ ਬਾਈ ਨੇ।
ਦੇਖੋ ਜੀ, ਸਫਾਈ ਦੇਖੋ ਜੀ,
ਤੇ ਨਾੜਾਂ ਤੇ ਥਣ ਦਿਖਾਉਂਦੇ, ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਕੜਵੇਂ ਪੂਰੇ ਗੈਰ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਚਵਾਈ ਦਿਖਾਉਂਦੇ ਆ ਬਾਈ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਰੀਡ ਵਾਲੀ ਹੈਗੀ ਬੱਚੀ ਦੀ। ਆਹ ਚੋਣ ਦੇਖ ਲਓ ਜੀ।
ਚੋਣ ਦੇਖੋ ਬਾਈ, ਚਵਾਈ ਬੜੀ ਚੰਗੀ ਆ ਨਾ।
ਹਾਂਜੀ, ਆ ਮਾੜੀ ਮੋਟੀ ਭਾਲ ਜ਼ਰੂਰ ਆ ਗਈ ਮਤਲਬ ਜੜਾਈਆਂ 'ਚ।
ਹਾਂ ਸਹੀ ਗੱਲ ਆ ਬਾਈ, ਚੋਣ ਚਵਾ ਚੈੱਕ ਕਰ ਲਓ, ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਕਿਆ ਬਾਤ।
ਦੇਖੋ ਜੀ ਚਵਾਈ,
ਬਾਕੀ ਜਰਸੀ ਬਰੀਡ ਆ, ਮਿਲਦੀ ਘੱਟ ਆ ਗਈ, ਮੰਗ ਫੁੱਲ ਆ ਇਹਦੀ।
ਆਹ ਮਗਰਲੇ ਥਣ ਚੈੱਕ ਕਰ ਲਓ ਜੀ, ਆਹ ਮਗਰਲੇ ਥਣ ਦੇਖ ਲਓ ਜੀ, ਕੋਈ ਭੂਰ ਛਿੱਟਾ ਨਹੀਂ।
ਹੂੰ ਮਗਲੇ ਥਾਂ ਚੈੱਕ ਕਰ ਲਓ। ਬਾਕੀ ਜਿਵੇਂ ਜਿਵੇਂ ਚਵਾਈਆਂ ਹੋ ਜਾਣੀਆਂ ਨਿਖਰੀ ਜਾਣਾ ਬੈੜ ਨੇ ਹਨਾ, ਅਜੇ ਤਾਜੀ ਸੂਈ ਕਰਕੇ ਥੋੜਾ ਜਿਹਾ ਉਹ ਆ।
ਆਹ ਉਹ ਤਾਂ ਨਿਖਰੀ ਜਾਣਾ ਜਿਵੇਂ ਦੁੱਧ ਤੇ ਆਈ ਜਾਣਾ ਜੀ, ਹਲ ਤਾਂ ਬੌਲੇ ਚ ਆਈ ਬੱਚੀ।
ਹਾਂ ਨਿਖਰੀ ਆ, ਸਹੀ ਗੱਲ ਹੈ, ਠੰਡੀ ਫੁੱਲ, ਸਹੀ ਆ ਬਾਈ।
ਜਾਣੀ ਮੇਨ ਗੱਲ ਵੀ ਠੰਡੀ ਠੁੰਡੀ ਦੇਖੋ ਜੀ, ਮਤਲਬ ਹੀ ਨਹੀਂ ਕੋਈ ਜਿਵੇਂ ਤਾਜੀ ਸੂਈ ਆ ਕੱਲ ਸੈਲੋ ਚੁੱਲ ਵਾਲਾ ਜਾਂ ਕੋਈ ਮਤਲਬ ਇਹ ਜਿਹੀ ਨਹੀਂ ਗੱਲ ਕੋਈ।
ਹੂੰ ਲੈ ਲੇਵੇ ਦੀ ਸਫਾਈ ਬੜੀ ਆ ਬਾਈ।
ਹਾਂਜੀ,
ਹੂੰ ਬਾਕੀ ਠੰਡੀ ਫੁੱਲ ਆ, ਮੁੱਲ ਜਮਾ ਜਾਇਜ਼ ਆ। ਵੱਛੀ ਆ ਮੰਨ ਕੇ ਚੱਲ ਬਹੁਤ ਚੰਗੀ ਤਿਆਰ ਹੋਊ, ਗਾਹਾਂ ਨੂੰ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ।
ਬੱਚੀ ਬਾਹਰ ਤਾਂ ਬਾਹਲੇ ਰੁਪਿਆਂ ਦੀ ਬੱਚੀ ਬਣੂ ਜੀ।
ਲੇਵਾ ਦੇਖੋ ਪੂਰਾ ਐ ਫਿੱਟ ਫਿੱਟ ਲੇਵਾ ਪਿਆ ਗਾ, ਇੱਕ ਨੰਬਰ ਲੇਵਾ ਗਾ ਬਾਈ।
ਹਾਂਜੀ,
ਤੇ ਮੁੱਲ ਵੀ ਜਾਇਜ਼ ਹੀ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਹੁੰਦੀ ਹੈ ਜੀ,
ਇਹਨੇ ਪਲੂਣੀ ਸੂਣਾ ਬਾਈ ਜੀ ਪਹਿਲਾ ਸੂਆ,
ਕਿੰਨੇ ਦਿਨ ਲਊ ਜੀ?
ਬਸ ਪੰਜ ਛੇ ਦਿਨ ਲੈਣੇ ਬਾਈ ਜੀ ਬੱਚੀ ਨੇ।
ਪੰਜ ਤੋਂ ਛੇ ਦਿਨ ਲਊ, ਸਹੀ ਆ।
ਇਹ ਜਾਨੀ ਕਾਲੀ ਜਰਸੀ ਚ ਆ ਗਈ ਤੇ ਠੰਡੀ ਠੁੰਡੀ ਇਹ ਵੀ ਬਹੁਤ ਜ਼ਿਆਦਾ ਹੈ ਜੀ।
ਹੂੰ ਜਰਸੀ ਬਰੀਡ ਕਾਲੀ ਜਰਸੀ ਚ ਆ ਜਾਂਦੀ ਹੈ। ਲੈ ਲੈ ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ, ਦੇਖੋ ਜੀ, ਦੇਖੋ ਜੀ, ਬਾਹਲੀ ਠੰਡੀ ਹੈ ਜੀ।
ਖੋਲ ਦੇ ਬਾਈ, ਤੋਰ ਦੇ। ਠੰਡੀ ਸੀਲ ਫੁੱਲ ਜਰਸੀ ਆ ਗਈ ਬਾਈ, ਤੇ ਫੇਸ ਫੂਸ ਬੜਾ ਚੰਗਾ। ਮੰਨ ਕੇ ਚੱਲ ਬਾਈ ਸਾਰੀਆਂ ਹੀ ਗਰਮੀ ਦੇ ਤੋਹਫੇ ਆ, ਗਰਮੀ ਨਹੀਂ ਮੰਨਦੀਆਂ, ਫੈਂਟ ਫੂੰਡ ਫੁੱਲ ਆਊਗੀ, ਚਮਕ ਪੂਰੀ ਆ, ਉੱਤੋਂ ਪੱਧਰ ਪਲੀ ਵੀ ਚੰਗੀ ਆ ਬਾਈ।
ਨਾ ਪੁੱਤ ਹੌਲੀ।
ਤੋਰਾ ਬਰੀਡ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਆ।
ਇਹ ਚੌਗੀ ਹੈ ਜੀ ਬੱਚੀ।
ਠੀਕ ਆ, ਚਾਰ ਦੰਦ।
ਹਾਂਜੀ ਹਾਂਜੀ, ਚਾਰ ਦੰਦ ਬੱਚੀ
ਹੂੰ ਕੀ ਮੁੱਲ ਆ ਬਾਈ ਜਾਇਜ਼?
ਬਈ ਇਹ ਦੇ ਦਿਆਂਗੇ ਪਚਵੰਜਾ ਦੀ ਕੋਈ ਇਹ ਦੇ ਦਾਂਗੇ ਜੀ ਬਸ।
ਪਚਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹੋਏ ਪੁੱਤ।
ਲੇਵਾ ਮੂਹਰੋਂ ਚੈੱਕ ਕਰਵਾਵਾਂਗੇ, ਮੂਹਰ ਨੂੰ ਵੀ ਲੇਵੇ ਦੀ ਤਿਆਰੀ ਬਹੁਤ ਚੰਗੀ ਆਈ। ਪਛਾਣ ਨੂੰ ਤਾਂ ਲੇਵਾ ਹੈਗਾ ਹੀ ਹੈਗਾ, ਮੂਹਰੇ ਚੈੱਕ ਕਰੋ ਲੈ, ਇਧਰੋਂ ਦੇਖੋ ਲੈ, ਗਿੱਠ ਲੇਵਾ ਮੂਹਰ ਨੂੰ ਤਿਆਰ ਕਰਦੀ ਹੁੰਦੀ ਹੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਾਕੀ ਠੰਡੀ ਫੁੱਲ।
ਹਾਂ, ਜਾਣੀ ਜਿਹੜਾ ਮੁੱਲ ਹੈ ਜੋ ਬਾਈ ਇੱਕ ਵਾਧੇ ਘਾਟੇ ਵਾਲਾ ਨਹੀਂ ਆਪਣਾ, ਇਹਦਾ ਮਤਲਬ ਜਿਵੇਂ ਜਮਾਂ ਜਾਇਜ਼ ਕਰਿਆ ਜੀ।
ਠੀਕ ਆ, ਲੈਣ ਦੇਣ ਵਾਲਾ ਹੀ।
ਹਾਂ, ਬੈਠ ਤਾਂ ਮੰਨ ਕੇ ਚਲੋ ਬਾਹਠ ਤਰੇਹਠ ਹਜ਼ਾਰ ਦੀ ਹੈ ਜੀ ਤਿਆਰ ਜਿਹਦੇ ਸੂਕੀ ਬੱਚੀ।
ਹੂੰ ਲੈਣ ਦੇਣ ਵਾਲਾ ਰੇਟ ਆ, ਸਹੀ ਗੱਲ ਆ ਬਾਈ। ਹੂੰ ਢਿੱਲ ਬਹੁਤ ਪਿਆ, ਕੱਪੜੇ ਵਾਂਗੂ ਵਾਧਾ ਲੇਵਾ ਤਾਂ ਹਨਾ।
ਠੰਡੀ ਠੁੰਡੀ ਤੇ ਢਿੱਲਾਂ ਹੀ ਬਾਹਲੀਆਂ ਜੀ, ਦੇਖੋ ਲੈ। ਹੂੰ, ਬਾਹਲੀ ਬਰੀਕ ਹੈ ਜੀ ਬੱਚੀ।
ਹਾਂ ਇਧਰੋਂ ਲੇਵਾ ਚੈੱਕ ਕਰ ਲਓ ਲੈ, ਇੱਕ ਨੰਬਰ ਲੇਵਾ ਲੈ, ਕਮਾਲ ਦਾ ਬਾਈ, ਕਿਆ ਬਾਤ ਆ।
ਹਾਂਜੀ,
ਮੁੱਲ ਵੀ ਜਾਇਜ਼ ਆ, ਉਸ ਹਿਸਾਬ ਨਾਲ ਮਾਨ ਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਵੀ ਪਲੂਣੀ ਸੂੰਦੀ ਹੈ ਬਾਈ ਜੀ, ਚਾਰ ਦੰਦ ਬੱਚੀ।
ਚਾਰ ਦੰਦ, ਪਹਿਲਾ ਸੂਆ।
ਹਾਂਜੀ, ਬਸ ਤਿਆਰੀ ਚ ਹੈ ਬਾਈ ਜੀ, ਮੰਨ ਕੇ ਚਲੋ ਇੱਕ ਦੋ ਦਿਨ।
ਦਿਨ ਕਿੰਨੇ ਲਊ? ਇੱਕ ਅੱਧਾ ਦਿਨ ਹੀ ਲਊ ਹਨਾ, ਇੱਕ ਜਾਂ ਦੋ ਦਿਨ ਮਸਾਂ ਹੀ ਲਊ।
ਹਾਂ, ਇੱਕ ਦੋ ਦਿਨ ਵਾਲੀ ਗੱਲ ਹੈਗੀ। ਹਾਂ, ਬਾਕੀ ਪ੍ਰਿੰਟ, ਹਾਂਜੀ, ਬਾਕੀ ਦੇਖੋ ਜੀ, ਸਫਾਈ ਤੇ ਫਿਟਿੰਗ ਦੇਖੋ ਜੀ, ਬਹੁਤ ਚੰਗਾ ਥਣ ਤੁਹਾਨੂੰ ਮੁੱਠੀ ਦਾ ਥਣ ਲੱਗਿਆ।
ਤਿਆਰੀ ਜਾ ਬੈੜ ਤੇ ਫੀਟਿੰਗ ਲੇਵੇ ਦੀ ਕਮਾਲ, ਭਾਂਡਾ ਬੜਾ ਚੰਗਾ। ਹੂੰ,
ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਹੀ ਨਹੀਂ ਬੱਚੀ ਦਾ ਵੀ, ਕੋਈ ਮਤਲਬ ਨਹੀਂ ਹੈ ਉਵੇਂ।
ਸਹੀ ਗੱਲ ਆ ਬਾਈ। ਹੂੰ, ਠੰਡੀ ਸੀਲ ਫੁੱਲ ਆ, ਲੇਵਾ ਬੜਾ ਚੰਗਾ ਬਾਈ। ਇਧਰੋਂ ਲੇਵਾ ਚੈੱਕ ਕਰ ਲਓ, ਥਣ ਵੇਖੋ ਲੈ, ਜਿਵੇਂ ਮਿਣ ਕੇ ਨਹੀਂ ਲਾਇਆ ਹੁੰਦਾ ਹਨਾ, ਕੱਲਾ ਕੱਲਾ ਥਣ ਇੱਕੋ ਜਿਹਾ ਸਾਈਜ਼ ਪੂਰੀ ਵਿੱਚ ਦੇ।
ਹਾਂਜੀ, ਦੇਖੋ ਦੇਖੋ ਜੀ। ਹਾਂਜੀ, ਦੇਖੋ ਜੀ, ਪੂਰਾ ਮੁੱਠੀ ਮੁੱਠੀ ਦਾ ਥਣ ਹੈ ਜੀ, ਬਾਹਲੀ ਠੰਡੀ ਬੱਚੀ ਹੈ ਜੀ।
ਲੈ ਲੱਤ ਚੱਕ ਕੇ ਪਰੇ ਕਰਨੀ ਪੈਂਦੀ ਹੈ, ਠੰਡੀ ਇੰਨੀ ਕਾ। ਬਿਊਟੀ ਦੇਖਿਓ, ਖੋਲ ਦੋ ਬਾਈ, ਤੋਰ ਦੋ।
ਹਾਂ, ਮੈਕਸ ਬਰੀਡ ਚ ਆ ਗਈ ਜੀ ਇਹ,
ਮੈਕਸ ਬਰੀਡ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊ ਜਮਾ ਮੱਝ ਨਾਲ ਦਾ ਦੁੱਧ, ਥਣ ਵੀ ਮੱਝ ਨਾਲ ਦਾ ਹੀ ਲੱਗਿਆ।
ਗਰਮੀ ਨਹੀਂ ਮੰਨਦੀ ਜੀ, ਮੱਝ ਨਾਲ ਦੁੱਧ ਦੇਣਾ ਜੀ ਬੱਚੀ ਨੇ। ਬਾਕੀ
ਹੂੰ, ਕੱਲੀ ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਈ, ਬਣਨਾ ਬਹੁਤ ਆ।
ਇਹ ਤਾਂ ਜੀ ਮੈਂ ਚਾਰ ਪੰਜ ਸੂਏ ਬੰਦਾ ਜਿਵੇਂ ਮਰਜ਼ੀ ਚੋਈ ਜਾਵੇ ਘਰੇ।
ਹਾਂ, ਕੋਈ ਦਿਨ ਵੀ ਬਾਹਲੇ ਨਹੀਂ ਲੈਂਦੀ, ਇੱਕ ਅੱਧਾ ਦਿਨ ਹੀ ਲਊ।
ਹਾਂ ਪੁੱਤ ਹੌਲੀ।
ਤੋਰਾ ਤਾਂ ਇੱਕ ਨੰਬਰ ਆ, ਬਾਕੀ ਚਮਕ ਚਮਕ ਬਹੁਤ ਆ, ਪਲੀ ਵੀ ਆ, ਕੋਈ ਲਿੱਸੀ ਲਾਮੀ ਨਹੀਂ ਕਿ ਨਹੀਂ ਬਾਈ।
ਨਹੀਂ, ਪੂਰੀ ਪਲੀ ਹੋਈ ਬੱਚੀ।
ਹੂੰ, ਕੀ ਮੁੱਲ ਆਈ ਫਿਰ ਜਾਇਜ਼?
ਬਈ ਦੇ ਦਾਂਗੇ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂਜੀ,
ਓਕੇ ਬਾਈ, ਮੁੱਲ ਪਹਿਲਾਂ ਹੀ ਖਿੱਚਵੇਂ ਬਾਈ, ਸਤਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਾਂਗੇ। ਚਲੋ ਫਿਰ ਵੀ ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ।
ਬਸ ਛੋੜ ਛੱਪੇ ਦਾ ਮਾਨ ਤਾਨ ਕਰ ਲਾਂਗੇ ਜੀ, ਮਤਲਬ ਵੀ ਸੌਦੇਬਾਜ਼ੀ ਵਾਲਾ ਮੁੱਲ ਕੋਈ ਨਹੀਂ ਜੀ।
ਸਹੀ ਹੈ ਬਾਈ। ਹੂੰ, ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਜੇ ਮੁੱਲ ਰੱਖਦਾ, ਲੈਣ ਦੇਣ ਵਾਲੇ ਰੇਟ ਹੁੰਦੇ ਆ ਹਨਾ ਵੀ।
ਇਹ ਤਾਂ ਐ ਜਿਹੜਾ ਬੰਦਾ ਲੈ ਗਿਆ ਮਤਲਬ ਹੀ ਨਹੀਂ ਜੀ ਮੁੜ ਕੇ ਹਿਲਾ ਦੂਗਾ ਬੱਚੀ ਨੂੰ।
ਹਾਂ, ਬਾਕੀ ਐ ਨਹੀਂ ਹੈਗਾ ਮੰਗੀ ਕੁਛ ਜਾਂ ਹਨਾ ਵੇਚਣੀ ਕਿੰਨੇ ਦੀ, ਉਹ ਗੱਲਾਂ ਨਹੀਂ ਹੈਗੀਆਂ ਹਨਾ।
ਹਾਂ ਹਾਂ, ਪੰਜ ਚਾਰ ਸੂਏ ਬੰਦਾ ਬੇਫਿਕਰ ਹੋ ਕੇ ਚੋਵੇ ਬੰਦਾ, ਕੋਈ ਦਿੱਕਤ ਨਹੀਂ ਹੁੰਦੀ, ਜਮਾਂ ਮੱਝ ਨਾਲ ਦੁੱਧ ਦੇਣਾ ਜੀ ਬੱਚੀ ਨੇ।
ਹੂੰ, ਸਹੀ ਗੱਲ, ਮੱਝ ਨਾਲ ਦਾ ਦੁੱਧ ਦਿਓ।
ਬਾਕੀ ਚਾਰੂ ਚੂਰੂ ਸਾਰੇ ਪੱਖੋਂ ਸਹੀ ਹੈ ਜੀ ਬੱਚੀ।
ਸਹੀ ਹੈ।
ਹਾਂਜੀ,
ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਜੀ?
ਇਹਨੇ ਦੂਜਾ ਸੂਆ ਸੂਣਾ ਬਾਈ, ਇਹ ਕੱਚੀ ਹੈ ਬਾਈ ਜੀ, ਦਸ ਬਾਰਾਂ ਦਿਨ ਦੀ।
ਕਿੰਨੇ ਦਿਨ ਲਊ ਜੀ? ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ।
ਹਾਂ, ਤੇ ਸਫਾਈ ਦੇਖੋ ਜੀ ਬੱਚੀ ਦੀ, ਦੇਖੋ ਜੀ।
ਢਿੱਲ ਦੇ, ਢਿੱਲ ਬੜੀ ਪਈ ਹੈ ਹਨਾ, ਸਾਰੀਆਂ ਆਹ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੁਣਾ।
ਹਾਂਜੀ ਹਾਂਜੀ, ਬਾਹਲੀ ਸਾਫ਼ ਹੈ ਜੀ ਬੱਚੀ।
ਥਣ ਬੜਾ ਕਮਾਲ ਦਾ ਲੱਗਿਆ ਨਾ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਚੀ ਜ਼ਰੂਰ ਆ ਕੱਲੀ ਬਸ।
ਹਾਂਜੀ
ਤੇ ਲੇਵਾ ਤਾਂ ਮੈਂ ਕਹਿੰਦਾ ਪੰਡਾ ਮੰਨੂ ਜਿੱਦੇ ਤਿਆਰ ਹੋ ਗਈ ਕਿ ਨਹੀਂ ਬਾਈ।
ਹਾਂਜੀ ਹਾਂਜੀ, ਬਾਹਲੀ ਸਾਫ਼ ਹੈ ਜੀ, ਬਸ ਕੱਚੀ ਕੱਚੀ ਹੈ ਜੀ।
ਹਾਂ, ਖੋਲ ਦੇ ਬਾਈ, ਤੋਰ ਦੇ। ਕੱਦ, ਪ੍ਰਿੰਟ, ਵਰੀਟ, ਫੇਸ ਦੀ ਬਿਊਟੀ ਇੱਕ ਨੰਬਰ ਆ ਬਾਈ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਬਾਈ ਇਹ ਕੱਚੀ ਦੇ ਹਿਸਾਬ ਨਾਲ ਅੱਜ ਮੰਨ ਕੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਬੱਚੀ ਪੈਂਹਠ ਹਜ਼ਾਰ ਦੀ ਜੀ।
ਸਹੀ ਆ ਬਾਈ, ਪਚਵੰਜਾ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਬਾਈ, ਬਾਹਲਾ ਮੁੱਲ ਨਹੀਂ ਹੈਗਾ।
ਹਾਂ ਅੱਜ, ਹਾਂ
ਬਾਈ ਦੀ ਗੱਲ ਸਹੀ ਆ, ਪੈਂਹਠ ਹਜ਼ਾਰ ਦੀ ਵਹਿੜ ਆ ਜੇ ਬਾਈ ਕਹਿੰਦਾ ਵੇਚਣੀ ਹੈਗੀ, ਕੱਚੀ ਦਾ ਮੁੱਲ ਆ ਅੱਜ ਦੀ ਘੜੀ।
ਹਾਂ, ਜਿੱਦੇ ਤਿਆਰ ਹੋ ਗਈ ਬਸ ਜਿਹੜੀ ਦਸ ਦਿਨ ਲੈਂਦੀ ਆ, ਦਸ ਦਿਨ ਬੰਦਾ ਸਾਂਭ ਲੂ ਜੀ।
ਹਾਂ, ਪ੍ਰਿੰਟ ਬਰੀਟ ਕੱਲੀਆਂ ਢਿੱਲਾਂ ਪਈਆਂ, ਦਸ ਦਿਨ ਬਾਈ ਕੋਈ ਬਾਹਲੇ ਨਹੀਂ ਗੇ ਨਹੀਂ ਬਾਈ, ਦਸ ਹਜ਼ਾਰ ਦਾ ਫਾਇਦਾ ਹੁੰਦਾ, ਦਸ ਦਿਨ ਕੋਈ ਬਾਹਲੇ ਨਹੀਂ ਗੇ।
ਆਏ ਪੁੱਤ,
ਲੈ ਪ੍ਰਿੰਟ, ਹੂੰ, ਮੂੰਹ ਨੂੰ ਲੇਵਾ ਦਿਖਾਉਂਦੇ ਆ, ਲੈ ਕਮਾਲ ਦਾ ਬਾਈ, ਮੂੰਹ ਨੂੰ ਵੀ ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਹਲੀ ਸਾਫ ਸੁਥਰੀ ਬੱਚੀ ਹੈ ਜੀ। ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ, ਉਹੋ ਜਿਹਾ ਗੱਲ ਨਹੀਂ ਕਿਸੇ ਗੱਲ ਹੁੰਦੀ। ਹਾਂਜੀ, ਤਾਂ ਵਿਚਾਰੇ ਧੱਕਾ ਦੇ ਕੇ ਪਰੇ ਕਰਨੀ ਪਊ ਜੀ।
ਹਾਂ, ਕੱਲੀ ਕੱਚੀ ਕੱਚੀ ਹੋਈ ਆ ਬਸ।
ਦੇਖੋ ਜੀ, ਪੂਰਾ ਚੌਰਸ ਫਿਟਿੰਗ ਵਾਲਾ ਆਰਡਰ ਤਿਆਰ ਕਰਨਾ ਬੱਚੀ ਨੇ।
ਹੂੰ, ਸਹੀ ਹੈ ਬਾਈ, ਸਹੀ ਹੈ।
ਹਾਂਜੀ,
ਅੱਗੇ ਬਾਈ ਪੰਜ ਨੰਬਰ, ਕਿਹੜੀ ਨਸਲ ਹੈ?
ਇਹ ਜਰਸੀ ਚ ਆ ਗਈ ਬਾਈ ਜੀ, ਜਿਵੇਂ ਆਪਣੀ ਇੱਧਰਲੀ ਪੰਜਾਬ ਵਾਲੀ ਜਰਸੀ ਚ।
ਜਰਸੀ। ਪਲੀ ਵੀ ਬਹੁਤ ਹੈ ਯਾਰ ਹਨਾ, ਪਲੀ ਵੀ ਫੁੱਲ ਆ ਬਾਈ।
ਹਾਂ, ਪਲੀ ਪੂਰੀ ਫੁੱਲ ਹੈ ਜੀ ਬੈੜ।
ਤੇ ਦਿਨ ਕਿੰਨੇ ਲਊ ਜੀ ਇਹ?
ਹਾਂਜੀ ਬਾਈ, ਇਹ ਮੰਨ ਲਓ ਇੱਕ ਹਫ਼ਤੇ ਦੀ ਕੱਚੀ ਹੈ ਬੈੜ ਇਹ ਵੀ।
ਹਫ਼ਤੇ ਦੀ ਕੱਚੀ ਹੈ। ਸੂਆ ਕਿਹੜਾ ਬਾਈ?
ਹਾਂਜੀ, ਦੂਜੇ ਸੂ ਸੂਣਾ ਬਾਈ ਇਹਨੇ।
ਦੂਜੇ ਸੂਏ ਸੂਣਾ, ਹਫ਼ਤੇ ਦੀ ਕੱਚੀ, ਥਣ ਬੜਾ ਕਮਾਲ ਆ ਹਨਾ।
ਹਾਂਜੀ ਹਾਂਜੀ ਹਾਂਜੀ, ਬਸ ਇਹ ਵੀ ਕੱਲੀ ਕੱਚੀ ਕੱਚੀ ਜੀ ਬੈੜ ਬਹੁਤ ਚੰਗੀ ਹੈ।
ਹੂੰ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਪਲੀ ਵੀ ਚੰਗੀ ਆ, ਕੱਦ ਵਾਲੀ ਆ, ਬਰੀਡ ਵਾਲੀ ਆ, ਜਾਤ ਵਾਲੀ ਵੈੜ ਆ ਬਾਈ। ਤੇ ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ, ਜਰਸੀ ਵਾਲਾ ਕਲਰ ਆ ਹਨਾ ਬਾਈ, ਅਸਲ ਕਲਰ ਆ ਜਰਸੀ ਵਾਲਾ ਬਾਈ।
ਹਾਂਜੀ ਹਾਂਜੀ,
ਬਿਊਟੀ ਫੇਸ ਦੀ ਵੀ ਦਿਖਾਵਾਂਗੇ, ਫੇਸ ਵੀ ਇੱਕ ਨੰਬਰ ਆ।
ਬਸ ਜਰਸੀ ਚ ਜਾਨੀ ਇੱਧਰਲੀ ਜੀ, ਮਤਲਬ ਪੰਜਾਬ ਵਾਲੀ ਜਰਸੀ ਹੈ ਜਰਸੀ ਜੀ।
ਸਹੀ ਗੱਲ ਆ ਬਾਈ। ਹੂੰ ਹੂੰ ਲੈ ਬਾਈ, ਤੋਰਾ ਬਰੀਡ ਚਮਕ ਇੱਕ ਨੰਬਰ ਆ ਬਾਈ।
ਜਾਨ ਜੂਨ ਫੁੱਲ ਆ ਜੀ ਬੈੜ, ਪੂਰੀ ਪਲੀ ਵੀ ਜੀ।
ਸਹੀ ਆ ਬਾਈ, ਸਹੀ ਆ। ਕੀ ਮੁੱਲ ਆ ਬਾਈ ਜਾਇਜ਼ ਆ?
ਬਈ ਇਹ ਦੇ ਦਾਂਗੇ ਅੱਜ ਕੱਚੀ ਦੇ ਹਿਸਾਬ ਨਾਲ ਸਤਵੰਜਾ ਹਜ਼ਾਰ ਦੀ ਜੀ।
ਸਤਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ, ਜਮਾ ਜਾਇਜ਼ ਮੁੱਲ ਆ।
ਹੌਲੀ ਪਤਾ,
ਵੈੜ ਚੰਗੀ ਆ, ਤੋਰਾ ਬਰੀਡ ਚੈੱਕ ਕਰੋ, ਇੱਕ ਨੰਬਰ ਆ।
ਹੌਲੀ ਹੌਲੀ ਚਲੋ।
ਕਿਆ ਬਾਤ, ਕੱਲੀ ਕੱਚੀ ਕੱਚੀ ਹੋਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਵੱਡੀ ਜਰਸੀ ਚ ਪੈਂਦੀ ਆ, ਕੱਦ ਕੋਈ ਛੋਟਾ ਨਾ ਮੰਨਿਓ ਬਈ, ਫੁੱਲ ਕੱਦ ਆ, ਫੁੱਲ ਸਾਈਜ਼ ਆ, ਮੁੱਲ ਵੀ ਜਾਇਜ਼ ਆ।
ਹਾਂਜੀ, ਫੁੱਲ ਕੱਦ ਹੈ ਜੀ, ਪਲੀ ਪੁਲੀ ਵੀ ਫੁੱਲ ਆ, ਬਾਕੀ ਠੰਡੀ ਠੁੰਡੀ ਵੀ ਬਹੁਤ ਜ਼ਿਆਦਾ ਬੱਚੀ।
ਹੂੰ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਖੁਸ਼।
ਹਾਂਜੀ, ਗੱਲ ਕੋਈ ਕੋਈ ਇਹੋ ਜਿਹੀ ਗੱਲ ਨਹੀਂ, ਮਤਲਬ ਕਿਸੇ ਗੱਲੋਂ ਵੀ। ਹਾਂ, ਕੱਲੀ ਕੱਚੀ ਕੱਚੀ ਹੈ ਜੀ, ਹੋਰ ਸਭ ਕੁਛ ਇੱਕ ਨੰਬਰ ਹੈ ਜੀ।
ਸਹੀ ਆ ਬਾਈ। ਹੂੰ
ਹਾਂ, ਬਸ ਜਿਹੜੀ ਮਤਲਬ ਹਫ਼ਤੇ ਦੀ ਕੱਚੀ ਹੈ ਬਸ, ਹੋਰ ਕੋਈ ਦਿੱਕਤ ਨਹੀਂ।
ਬਸ ਕੱਲੀ ਕੱਚੀ ਕੱਚੀ।
ਪੂਰੀ ਫੁੱਲ ਪਲੀ ਵੀ ਹੈ ਜੀ ਬੱਚੀ, ਸਫਾਈ ਬਹੁਤ ਜ਼ਿਆਦਾ ਜੀ।
ਹਾਂਜੀ। ਅੱਗੇ ਬਾਈ ਛੇ ਨੰਬਰ, ਇਹ ਵੀ ਜਰਸੀ ਆ।
ਹਾਂਜੀ, ਇਹ ਵੀ ਮਤਲਬ ਜਰਸੀ ਚ ਆ ਗਈ
ਸਹੀ ਆ। ਤੇ ਇਹ ਦਿਨ ਕਿੰਨੇ ਲਊਗੀ?
ਬਾਈ ਜੀ, ਇਹ ਦਸ ਬਾਰਾਂ ਦਿਨ ਲਊਗੀ।
ਦਸ ਤੋਂ ਬਾਰਾਂ ਦਿਨਾਂ ਦੀ ਕੱਚੀ।
ਹਾਂ, ਬਾਰਾਂ ਦਿਨ ਦੀ ਕੱਚੀ ਹੈ ਜੀ ਬੱਚੀ।
ਕਿਹੜਾ ਸੂਆ ਬਾਈ?
ਇਹਨੇ ਵੀ ਦੂਜਾ ਸੂਣਾ ਬਾਈ, ਇੱਕ ਵਾਰੀ ਸੂਈ ਵੀ।
ਦੂਜਾ ਸੂਆ ਸੂੰਦੀ ਆ, ਕੱਲੀ ਕੱਚੀ ਆ, ਫੁੱਲ ਕੱਦ ਹੀ ਇਹਦਾ ਗਾ ਬਾਈ, ਫਲੀ ਵੀ ਆ, ਰਾਜੀ ਆ।
ਹਾਂਜੀ, ਇਹਦਾ ਵੀ ਫੁੱਲ ਆ ਜੀ ਕੱਦ। ਹਾਂਜੀ
ਝੋਲੀ ਦੇਖੋ, ਝੋਲੀ ਕਮਾਲ ਦੀ ਆ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ।
ਹਾਂਜੀ, ਠੰਡੀ ਠੁੰਡੀ ਇਹ ਵੀ ਬਹੁਤ ਆ ਜੀ ਬੱਚੀ, ਦੇਖੋ ਜੀ ਸਫਾਈ, ਬਸ ਕੱਚੀ ਕੱਚੀ ਹੈ।
ਢਿੱਲਾਂ ਦੇਖੋ, ਢਿੱਲਾਂ ਬਹੁਤ ਦਿਖਾਉਂਦੀ ਆ ਬਾਈ, ਸਾਰੀਆਂ ਬਲ ਢਿੱਲਾਂ ਕੱਢੋ।
ਖੜ ਜਾ ਪੁੱਤ।
ਹਾਂ, ਬਿਊਟੀ ਦੇਖੋ, ਬਿਊਟੀ ਇੱਕ ਨੰਬਰ।
ਹਾਂਜੀ, ਚਲੋ।
ਤੋਰ ਦੇ ਬਾਈ ਮਾੜੀ ਜੀ, ਚਮਕ ਚਮਕ ਪੂਰੀ ਆ ਬਾਈ, ਫਲੀ ਵੀ ਫੁੱਲ ਆ, ਰਾਜੀ ਬਹੁਤ ਆ ਬੈੜ, ਕੋਈ ਲੱਚੀ ਲਾਵੀਂ ਜੀ ਨਹੀਂ ਹੈਗੀ, ਐ ਵੀ ਹੱਡ ਜਿਹੇ ਦਿਸੀ ਜਾਂਦੇ।
ਹਾਂਜੀ, ਇਹ ਵੀ ਪੂਰੀ ਭਲੀ ਹੈ ਜੀ। ਹਾਂਜੀ ਹਾਂਜੀ,
ਤੋਰਾ ਦੇਖੋ ਲੈ, ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਫਿਰ ਜਾਇਜ਼?
ਇਹਦਾ ਵੀ ਸਤਵੰਜਾ ਹਜ਼ਾਰ ਬਾਈ।
ਸਤਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਹੋ ਜਾਊਗਾ।
ਹਾਂ, ਬੈਠ ਤਾਂ ਜਿੱਦੇ ਤਿਆਰ ਹੋ ਗਈ ਪਝੱਤਰ ਹਜ਼ਾਰ ਦੀ ਕਿਹੜਾ ਨਾ ਵਿਕ ਜੀ, ਇੰਨੀ ਜਾਨ ਬੈਠ।
ਸਹੀ ਆ ਬਾਈ। ਹੂੰ ਲੈ ਫਲੀ ਵੀ ਬਹੁਤ ਆ ਨਾ, ਰਾਜੀ ਫੁੱਲ ਆ, ਕੱਦ ਕੰਨੀਓ ਕਿਸੇ ਪਾਸੋਂ ਕੋਈ ਘਾਟ ਨਹੀਂ, ਬਸ ਕੱਲੀ ਕੱਚੀ ਕੱਚੀ ਆ ਜਿਹੜੀ ਦਸ ਦਿਨ ਸਾਂਭਣੀ ਪਊਗੀ।
ਹਾਂਜੀ ਹਾਂਜੀ, ਚੱਲ ਪੁੱਤ।
ਢਿੱਲਾਂ ਫੇਰ ਤੋਂ ਚੈੱਕ ਕਰਵਾਉਂਦੇ, ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮਾਂ ਹੀ ਨੇ ਸੋਹਣਾ ਅਗਲਾ। ਕਿਆ ਬਾਤ। ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਮਤਲਬ ਦੂਜਾ ਸੂਆ ਸੂਣਾ ਬਾਈ,
ਕਿੰਨੇ ਦਿਨ ਲਊ ਜੀ?
ਬਸ ਇਹ ਪੰਜ ਛੇ ਦਿਨ ਦੀ ਕੱਚੀ ਹੈ ਜੀ, ਹਫ਼ਤੇ ਦੇ ਅੰਦਰ ਅੰਦਰ ਬੈਠ ਸੂਣਾ ਜੀ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੋਨਾਂ?
ਹਾਂਜੀ, ਸੀਲ ਠੰਡੀ ਬਹੁਤ ਜ਼ਿਆਦਾ ਜੀ। ਇਹਦਾ ਰਿਕਾਰਡ ਤਾਂ ਮਾਲਕ ਨੇ ਅਠਾਰਾਂ ਲੀਟਰ ਦੱਸਿਆ ਜੀ ਪਹਿਲੇ ਸੂਏ ਦਾ, ਬਾਕੀ ਆਪਾਂ ਆਪਦੀ ਸਮਝ ਨਾਲ ਲੈਣੀ ਹੈ ਮੂਹਰੇ, ਹਨਾ ਜੀ।
ਠੀਕ ਆ ਬਾਈ, ਸਹੀ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋਰ ਦੇ।
ਸੁਭਾਅ ਸੁਭੂਅ ਦੀ ਇਹ ਵੀ ਬਹੁਤ ਠੰਡੀ ਹੈ ਜੀ ਬੈੜ।
ਹਾਂ, ਠੰਡੀ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਫੇਸ ਦੀ ਬਿਊਟੀ ਇੱਕ ਨੰਬਰ ਆ ਬਾਈ। ਕੀ ਮੁੱਲ ਆ ਬਾਈ?
ਗਰਮੀ ਇਹ ਵੀ ਨਹੀਂ ਮੰਨਦੀ ਜੀ, ਮਾੜੀ ਜੀ ਕ੍ਰੋਸ ਚ ਆ ਗਈ ਜੀ ਇਹ ਵੀ।
ਹਾਂ ਸਹੀ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਬਈ ਇਹ ਕੱਚੇ ਹਿਸਾਬ ਨਾਲ ਅੱਜ ਦੇ ਦਾਂਗੇ, ਪਚਵੰਜਾ ਦੀ ਦੇ ਦਾਂਗੇ ਜੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪਚਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂਜੀ ਹਾਂਜੀ।
ਮਾਨ ਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਵੈੜ ਚੰਗੀ ਆ, ਤੋਰਾ ਚੈੱਕ ਕਰ ਲਓ, ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਚਵਾਈ ਚੁਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਲੈ। ਕਿਆ ਬਾਤ ਆ ਬਾਈ, ਬੜਾ ਚੰਗਾ ਥਣ ਲੱਗਿਆ। ਬਾਕੀ ਬਰੀਟ ਇੱਕ ਨੰਬਰ ਆ ਬਾਈ। ਤੇ ਨਗ ਸੀ ਭਰਾ ਕੋਲੇ ਸੱਤ ਸੱਤ ਹੀ ਰਖਾ ਤੇ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।